ਆਉਂਦੀ ਕੁੜੀਏ, ਜਾਂਦੀ ਕੁੜੀਏ, ਤੁਰਦੀ ਪਛਾਣ ਹੋ ਜਾਵੇ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਆਉਂਦੀ ਕੁੜੀਏ, ਜਾਂਦੀ ਕੁੜੀਏ, ਪਿੱਪਲੀ ਪੀਂਘਾਂ ਪਾਈਆਂ ਨੀ, ਗਿੱਧੇ 'ਚ ਧਮਾਲ ਮੱਚਦੀ, ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚਦੀ, ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚਦੀ।
ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਸਾਡੇ ਤੀਆਂ ਦੇ ਤਿਉਹਾਰ ਨੂੰ ਚਾਰ ਚੰਨ ਲਾਉਣ ਲਈ ਉਚੇਚੇ ਤੌਰ ਤੇ ਪਹੁੰਚੇ ਨੇ ਪਿੰਡ ਖਨਾਲ ਕਲਾਂ। ਅਸੀਂ ਸਰਦਾਰ ਨਿਰਭੈ ਸਿੰਘ ਝੀਂਝਰ, ਉਹਨਾਂ ਦੀ ਧਰਮ ਪਤਨੀ ਮਨਦੀਪ ਕੌਰ ਝੀਂਝਰ, ਸਮੁੱਚੇ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸਮਾਂ ਬਹੁਤ ਘੱਟ ਹੈ, ਹਾਜ਼ਰੀ ਕਾਫੀ ਤੋਂ ਲਵਾਉਣੀ ਹੈ। ਮੈਂ ਤਾਂ ਇਸ ਪਰਿਵਾਰ ਦੇ ਬਹੁਤ ਜ਼ਿਆਦਾ ਨੇੜੇ ਰਿਹਾ, ਗੋਲਡੀ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ। ਮੈਂ ਬੇਨਤੀ ਕਰਾਂ ਦੋ ਮਿੰਟਾਂ ਲਈ ਸਾਡੀ ਭੈਣ ਸਿਮਰਤ ਕੌਰ ਖੰਗੂੜਾ ਦੋ ਮਿੰਟਾਂ ਲਈ ਤੀਆਂ ਦੇ ਸੰਬੰਧ ਦੇ ਵਿੱਚ ਭੈਣਾਂ ਨਾਲ ਆਪਣੇ ਦੋ ਵਿਚਾਰ ਸਾਂਝੇ ਕਰਨ। ਮੈਡਮ ਸਿਮਰਤ ਕੌਰ ਖੰਗੂੜਾ, ਤਾੜੀਆਂ ਬੇਟੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੀਆਂ ਦਾ ਪ੍ਰੋਗਰਾਮ ਹੈ ਤੇ ਜੇ ਲੈਕਚਰਬਾਜ਼ੀ ਹੋ ਜਾਏ ਫਿਰ ਸਵਾਦ ਨਹੀਂ ਆਉਣਾ। ਇਹ ਤਾਂ ਬੋਲੀਆਂ ਪਾ ਕੇ ਸ਼ੁਰੂ ਕਰਦੇ ਆ ਤੇ ਬੋਲੀਆਂ ਤੇ ਹੀ ਅਖੀਰ ਕਰਦੇ ਆ। ਬੋਲੀਆਂ ਚੱਕੋਗੇ? ਜ਼ੋਰ ਦੇਣੀ, ਫਿਰ ਆਵਾਜ਼ ਤਾਂ ਆਈ ਨਹੀਂ ਖਨਾਲ ਕਲਾਂ ਦੀਆਂ।
ਤੀਆਂ ਹੋਣ ਤੇ ਆਵਾਜ਼ ਆਵੇ ਨਾ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਆ ਗੁਰੂ ਮਹਾਰਾਜ ਦੇ ਨਾਮ ਤੋਂ ਤੇ ਬੋਲੀਆਂ ਚੱਕਣੀਆਂ ਪੈਣਗੀਆਂ। ਸਾਰੇ ਤਿਆਰ ਹੋ? ਮੈਂ ਥੱਲੇ ਹੀ ਆ ਗਈ ਤੁਹਾਡੇ ਕੋਲੇ। ਜਿੰਨੀਆਂ ਮੇਰੀਆਂ ਛੋਟੀਆਂ ਬੱਚੀਆਂ ਨੇ, ਸਾਰੀਆਂ ਅੱਗੇ ਆ ਜਾਓ। ਸਭ ਤੋਂ ਪਹਿਲਾਂ ਬੋਲੀ ਮੇਰੀਆਂ ਬੱਚੀਆਂ ਵਾਸਤੇ, ਮੇਰੀਆਂ ਪਿਆਰੀਆਂ ਪਿਆਰੀਆਂ ਧੀਆਂ ਵਾਸਤੇ ਬੋਲੀ। ਹਰ ਇੱਕ ਦੇਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੀਂ ਬਾਬਲਾ, ਚਾਹੇ ਦੇਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੀਂ ਬਾਬਲਾ। ਅੱਗਿਓਂ ਹਰ ਧੀ ਦਾ, ਚਾਹੇ ਬਾਪ ਅਮੀਰ ਹੈ ਚਾਹੇ ਗਰੀਬ ਹੈ, ਕਿਉਂਕਿ ਬਾਪ ਤੇ ਧੀ ਦਾ ਰਿਸ਼ਤਾ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ। ਜਿਹੜੀ ਵੀ ਕੁੜੀ ਇੱਥੇ ਖੜੇ, ਆਪਣੇ ਬਾਬਲ ਨੂੰ ਪਿਆਰ ਕਰਦੇ ਆ। ਪੜਾਊ ਵਿੱਦਿਆ ਪੜਾਊ ਬੱਚੀਏ, ਨਾਲੇ ਦਊਂ ਦਾਜ ਵਿੱਚ ਗਹਿਣੇ। ਵਿੱਦਿਆ ਪੜਾਊ ਬੱਚੀਏ, ਨਾਲੇ ਦਊਂ ਦਾਜ ਵਿੱਚ ਗਹਿਣੇ। ਵਿੱਦਿਆ ਪੜਾਊ ਬੱਚੀਏ। ਹੁਣ ਜਿੰਨੀਆਂ ਮੇਰੀਆਂ ਆਂਟੀਆਂ ਨੇ ਜਿਹੜੀਆਂ ਪਿੱਛੇ ਬੈਠੀਆਂ ਨੇ, ਆਪਣੀ ਸਹੇਲੀਆਂ ਨੂੰ ਬਹੁਤ ਸਾਲਾਂ ਬਾਅਦ ਮਿਲੀਆਂ ਨੇ, ਗੋਡੇ ਦੁਖਦੇ ਨੇ, ਢੂਈਆਂ ਦੁਖਦੀਆਂ ਨੇ, ਮੈਨੂੰ ਪਤਾ ਅੱਜ ਕੱਲ੍ਹ ਗੋਡੇ ਸਾਰਿਆਂ ਦੇ ਦੁਖਦੇ ਨੇ, ਪਰ ਗੋਡਿਆਂ ਨੂੰ ਢੂਈਆਂ ਨੂੰ ਭੁੱਲ ਕੇ ਮੇਰੀਆਂ ਆਂਟੀਆਂ ਅੱਗੇ ਆ ਜਾਓ ਇੱਕ ਵਾਰੀ। ਆ ਜਾਓ ਆਂਟੀ। ਜਿੰਨੀਆਂ ਪਿੰਡ ਦੀਆਂ ਭੂਆਂ ਨੇ, ਭੂਆਂ ਵਾਸਤੇ ਬੋਲੀਆਂ ਜਿਹੜੀਆਂ ਆਪਣੀਆਂ ਸਹੇਲੀਆਂ ਨੂੰ ਬਹੁਤ ਸਾਲਾਂ ਬਾਅਦ ਮਿਲੀਆਂ ਨੇ। ਤਰਿੰਜਣਾ ਦੇ ਵਿੱਚ ਅੱਜ ਨਿਰਭੈ ਵੀਰੇ ਦੇ ਉਪਰਾਲੇ ਨਾਲ ਜਿਹੜੀਆਂ ਇਹ ਤੀਆਂ ਲੱਗੀਆਂ ਨੇ, ਜਿਉਂਦਾ ਵਸਦਾ ਰਹੇ ਨਿਰਭੈ ਵੀਰੇ ਦਾ ਵਿਹੜਾ, ਜਿਹਨੇ ਇਹ ਤੀਆਂ ਲਵਾਈਆਂ ਨੇ, ਤੇ ਮਾਵਾਂ ਦੁਆਵਾਂ ਦਿੰਦੀਆਂ ਨੇ ਅਜਿਹੇ ਪੁੱਤਾਂ ਨੂੰ ਜਿਹੜੇ ਏਡੇ ਵੱਡੇ ਉਪਰਾਲਾ ਕਰਦੇ ਨੇ। ਤੇ ਹੁਣ ਆਂਟੀ ਹੋਣੀ ਇੱਕ ਬੋਲੀ ਪਾਉਂਦੇ ਨੇ ਤੇ ਆਪਾਂ ਕੁੜੀਆਂ ਨੂੰ ਇੱਕ ਗੱਲ ਸੁਣਾਉਂਦੀਆਂ ਨੇ ਇਹ ਆਂਟੀਆਂ। ਇਹ ਕਹਿੰਦੀਆਂ ਨੇ, ਜਦੋਂ ਜਵਾਨੀ ਵੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਟੱਲੀ ਸੀ ਵੇ ਜ਼ਾਲਮਾ। ਫਿਰ ਇੱਕ ਆਂਟੀ ਆਈ, ਹੁਣ ਜਿਵੇਂ ਆ ਆਂਟੀ ਆਏ ਨੇ, ਆਂਟੀ ਕਹਿੰਦੇ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਮਾਂ ਘੱਟ ਹੋਣ ਕਰਕੇ ਮਾਫੀ ਚਾਹੁੰਦੀ ਹਾਂ, ਕਿਉਂਕਿ ਹੁਣ ਹੰਡਿਆਏ ਤੀਆਂ ਤੇ ਜਾਣਾ ਹੈ। ਅਗਲੇ ਸਾਲ ਨਿਰਭੈ ਵੀਰੇ, ਪਰਮਾਤਮਾ ਹਮੇਸ਼ਾ ਖੁਸ਼ ਰੱਖੇ, ਆਹ ਪਿੰਡ ਦਾ ਵਿਹੜਾ ਸਜਿਆ ਰਹੇ, ਤੁਸੀਂ ਐਵੇਂ ਹੀ ਸੋਹਣੇ ਸੋਹਣੇ ਸੱਜ ਕੇ ਮਿਲੋ। ਅਗਲੇ ਸਾਲ ਫੇਰ ਮਿਲਾਂਗੇ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ। ਬੱਲੇ ਬੱਲੇ ਕਰਾਉਣੀ ਹੈ ਤਾਂ ਕਿ ਅਗਲੀ ਵਾਰ ਬੋਲੀਆਂ ਪਾਈਏ, ਸਰਪੰਚ ਦੇ ਨਾਮ ਦੀਆਂ ਬੋਲੀਆਂ ਪਾਈਏ ਤੇ ਵੀਰ ਨੂੰ ਸਰਪੰਚ ਐਡੀ ਜ਼ਿਆਦਾ ਵੱਡੀ ਲੀਡ ਤੇ ਬਣਾਉਣਾ ਹੈ ਤਾਂ ਕਿ ਅਗਲੀ ਵਾਰ ਤੀਆਂ ਤੇ ਵੀਰਾ ਹੋਰ ਜ਼ੋਰ ਲਾਵੇ ਤੇ ਪੰਜ ਸਾਲ ਜਿੰਨਾ ਚਿਰ ਵੀਰਾ ਜਿੰਨਾ ਚਿਰ ਵੀਰਾ ਸਰਪੰਚ ਰਹੂਗਾ। ਨਿਰਭੈ ਵੀਰੇ ਨੇ ਇੱਕ ਵਾਅਦਾ ਕੀਤਾ, ਕਹਿੰਦਾ ਐਤਕੀ ਤਾਂ ਤੀਆਂ ਸ਼ਾਇਦ ਛੋਟੀਆਂ ਹੋਣਗੀਆਂ, ਦੁੱਗਣਾ ਜ਼ੋਰ ਲਾ ਕੇ ਵੀਰਾ ਅਗਲੀ ਵਾਰ ਵੀ ਐਵੇਂ ਤੀਆਂ ਕਰਵਾਊਗਾ। ਜਿਉਂਦਾ ਵਸਦਾ ਰਹੇ ਪਿੰਡ ਦਾ ਵਿਹੜਾ, ਜਿਉਂਦਾ ਵਸਦਾ ਰਹੇ ਐ ਜਿਹਾ ਵੀਰ ਜਿਹੜਾ ਆਪਣੀਆਂ ਭੈਣਾਂ ਬਾਰੇ ਇੰਨਾ ਸੋਚਦਾ। ਹੁਣ ਇੱਕ ਫਤਿਹ ਬੁਲਾ ਕੇ ਵੀਰੇ ਦੀ ਸਰਪੰਚੀ ਤੇ ਮੋਹਰ ਲਾਉਣੀ ਹੈ। ਜਿਹੜਾ ਜਿਹੜਾ ਅੱਜ ਫਤਿਹ ਬੁਲਾਊਗਾ, ਮਹਾਰਾਜ ਨੇ ਮੂਹਰੇ ਅਰਦਾਸ ਬੇਨਤੀ, ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਜਹਾਨ ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਤੀਆਂ ਵੇ ਲਵਾਉਣ ਵਾਲਿਆ, ਤੇਰੇ ਮਨ ਦੀ ਤਮੰਨਾ ਪੂਰੀ ਹੋਵੇ। ਤੀਆਂ ਵੇ ਲਵਾਉਣ ਵਾਲਿਆ, ਤੇਰੇ ਮਨ ਦੀ ਤਮੰਨਾ ਪੂਰੀ ਹੋਵੇ। ਤੀਆਂ ਵੇ ਲਵਾਉਣ ਵਾਲਿਆ।
ਹਾਂਜੀ, ਅੱਜ ਜਿਹੜਾ ਇਹ ਪ੍ਰੋਗਰਾਮ ਦੇਖ ਕੇ ਬਹੁਤ ਮਨ ਨੂੰ ਸਕੂਨ ਮਿਲ ਰਿਹਾ ਹੈ ਕਿ ਸਾਡੇ ਵੀਰ ਨਿਰਭੈ ਸਿੰਘ ਨੇ ਇਸ ਪਿੰਡ ਦੀਆਂ ਧੀਆਂ ਭੈਣਾਂ ਵਾਸਤੇ ਇੰਨਾ ਵੱਡਾ ਪ੍ਰੋਗਰਾਮ ਉਲੀਕਿਆ ਔਰ ਗੱਲ ਹੋਈ ਹੈ ਕਿ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ। ਸੋ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਮਨੋਕਾਮਨਾ ਹੈ ਉਹ ਜ਼ਰੂਰ ਪੂਰੀ ਹੋਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਧ ਚੜ੍ਹ ਕੇ ਧੀਆਂ ਭੈਣਾਂ ਲਈ ਔਰ ਪਿੰਡ ਦੇ ਵਿਕਾਸ ਲਈ ਇਹ ਕਾਰਜ ਕਰ ਸਕਣ। ਸੋ ਜਾਂਦੇ ਤਾਂ ਪ੍ਰੋਗਰਾਮਾਂ ਤੇ ਹੋਰ ਥਾਵਾਂ ਤੇ ਵੀ ਰਹਿੰਦੇ ਆ, ਸਭ ਲੋਕ ਬਹੁਤ ਮਾਣ ਸਤਿਕਾਰ ਦਿੰਦੇ ਨੇ, ਪਰ ਇੱਥੇ ਅੱਜ ਆਉਣ ਦਾ ਇੱਕ ਵੱਖਰਾ ਹੀ ਚਾਅ ਸੀ, ਕਿਉਂਕਿ ਇਹ ਗੁਰਮੇਲ ਸਿੰਘ ਜੀਆਂ ਦੇ ਨਾਨਕਾ ਪਿੰਡ ਹੈ। ਸੋ ਇੱਥੇ ਤਾਂ ਇਹ ਲੱਗਦਾ ਸੀ ਕਿ ਆਪਣੇ ਪਰਿਵਾਰ 'ਚ ਹੀ ਜਾ ਰਹੇ ਹਾਂ। ਸੋ ਮੰਮੀ ਜੀਆਂ ਨੂੰ ਜਦੋਂ ਮੈਂ ਦੱਸਿਆ, ਗੱਲ ਹੋਈ, ਮੰਮੀ ਕਹਿੰਦੇ ਮੈਂ ਤਾਂ ਜ਼ਰੂਰ ਜਾਣਾ ਵੀ ਮੈਂ ਆਪਣੀਆਂ ਸਹੇਲੀਆਂ ਨੂੰ ਮਿਲ ਕੇ ਆਉਣਾ। ਮੈਂ ਕਿਹਾ ਮੰਮਾ, ਤੁਹਾਨੂੰ ਤਾਂ ਵੀਹ ਇੱਕੀ ਸਾਲ ਪਹਿਲਾਂ, ਪਤਾ ਨਹੀਂ ਕਿੰਨੇ ਸਾਲ ਹੋ ਗਏ ਆਪਣੇ ਸਹੇਲੀਆਂ ਨੂੰ ਮਿਲਿਆਂ ਨੂੰ, ਤੁਸੀਂ ਜ਼ਰੂਰ ਚੱਲੋ, ਮੈਂ ਮੈਨੂੰ ਜੇ ਰਹਿ ਜਾਊਗਾ ਕੋਈ ਚੱਕਰ ਨਹੀਂ, ਪਰ ਤੁਸੀਂ ਜ਼ਰੂਰ ਜਾਣਾ। ਸੋ ਬਹੁਤ ਹੀ ਵਧੀਆ ਲੱਗ ਰਿਹਾ, ਬਹੁਤ ਵੱਡਾ ਪ੍ਰੋਗਰਾਮ ਉਲੀਕਿਆ। ਸੋ ਪ੍ਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ, ਕਿਉਂਕਿ ਅਸੀਂ ਧੀਆਂ ਭੈਣਾਂ ਦੇ ਮਨ ਸਾਡੇ ਇੰਨੇ ਚੰਚਲ ਹੁੰਦੇ ਨੇ, ਜਦੋਂ ਸਾਡੇ ਭੈਣ ਭਰਾ ਸਾਡੇ ਸਿਰ ਤੇ ਥੋੜ੍ਹਾ ਜਿਹਾ ਆਸ਼ੀਰਵਾਦ ਦਾ ਹੱਥ ਰੱਖ ਦੇਣ ਤਾਂ ਸਾਨੂੰ ਤਾਂ ਨਾ ਐਂ ਲੱਗਦਾ ਹੁੰਦਾ ਵੀ ਆਪਾਂ ਤਾਂ ਅਸਮਾਨ 'ਚ ਉੱਡੇ ਫਿਰਦੇ ਹਾਂ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਸੋ ਇਸ ਵੀਰੇ ਨੇ ਸਾਰੇ ਪਿੰਡ ਦੀਆਂ ਧੀਆਂ ਭੈਣਾਂ ਲਈ ਇੰਨਾ ਵੱਡਾ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਸਹੇਲੀਆਂ ਅੱਜ ਕੱਲ੍ਹ ਫੋਨ 'ਤੇ ਗੱਲਾਂ ਕਰ ਲੈਂਦੀਆਂ ਨੇ, ਲਾਈਫ ਸਟਾਈਲ ਸਭ ਦਾ ਇੰਨਾ ਬਿਜ਼ੀ ਹੈ, ਕੋਈ ਮਿਲਦਾ ਨਹੀਂ, ਪਰ ਇਸ ਪ੍ਰੋਗਰਾਮ ਦੇ ਤਹਿਤ ਸਾਰੇ ਜਾਣੇ ਇਕੱਠੇ ਹੋਏ ਆ, ਇੱਕ ਦੂਸਰੇ ਨੂੰ ਮਿਲੇ ਆ। ਸੋ ਮੇਰੀਆਂ ਵੀ ਫਰੈਂਡਸ ਨੇ ਇੱਥੇ, ਉਹਨਾਂ ਦੀਆਂ ਵੀ ਮੈਨੂੰ ਕਾਫੀ ਦਿਨਾਂ ਤੋਂ ਕਾਲ ਆ ਰਹੀਆਂ ਸੀ ਕਿ ਤੁਸੀਂ ਜ਼ਰੂਰ ਆਇਓ।
ਸੋ ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਮਿਸ ਨਹੀਂ ਕਰੂੰਗੀ, ਚਾਹੇ ਮੈਨੂੰ ਕੋਈ ਹੋਰ ਪ੍ਰੋਗਰਾਮ ਥੋੜ੍ਹੀ ਦੇਰ ਲੇਟ ਜਾਣਾ ਪੈ ਜਾਵੇ, ਪਰ ਇੱਥੇ ਆਉਣ ਦਾ ਇੱਕ ਚਾਅ ਹੀ ਵੱਖਰਾ ਸੀ। ਸੋ ਸਭ ਨੂੰ ਕਹਿੰਦੇ ਆ ਕਿ ਵੀਰੇ ਨੇ ਸਾਰਿਆਂ ਵਾਸਤੇ ਇੰਨਾ ਵੱਡਾ ਪ੍ਰੋਗਰਾਮ ਉਲੀਕਿਆ, ਤਾਂ ਆਪਾਂ ਨੇ ਵੀ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਣਾ। ਜਦੋਂ ਵੀ ਉਹਨਾਂ ਨੂੰ ਲੋੜ ਹੋਵੇ ਤਾਂ ਅਸੀਂ ਸਾਰੇ ਉਹਨਾਂ ਦਾ ਸਾਥ ਦੇਈਏ, ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਮੈਂ ਆਪਣੇ ਧੀਆਂ ਭੈਣਾਂ ਦਾ ਮਾਣ ਕੀਤਾ ਤਾਂ ਧੀਆਂ ਭੈਣਾਂ ਮੇਰੇ ਨਾਲ ਲੱਗੀਆਂ ਨੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦੀ। ਸੋ ਮੈਂ ਮੰਮੀ ਵੱਲੋਂ ਹੀ ਇੱਕ ਬੋਲੀ ਪਾਉਂਗੀ, ਕਿਉਂਕਿ ਉਹਨਾਂ ਦਾ ਪੇਕਾ ਪਿੰਡ ਹੈ। ਸੋ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਤੀਆਂ ਤੇ ਧੀਆਂ ਦੇ ਤਿਉਹਾਰ ਦੀਆਂ। ਸੋ ਕੱਲ੍ਹ ਨੂੰ ਰੱਖੜੀਆਂ ਦਾ ਤਿਉਹਾਰ ਹੈ, ਉਸ ਦੀਆਂ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
ਸਾਡੇ ਬਹੁਤ ਰਿਸਪੈਕਟਡ ਭਾਜੀ ਸਿੰਘ ਝਿੰਜਰ ਜੀ ਔਰ ਮਨਦੀਪ ਕੌਰ ਝਿੰਜਰ ਜੀ, ਉਹਦੇ ਨਾਂ ਤੇ ਤਾੜੀ ਲਾ ਦਿਓ ਭੈਣੇ। ਬਿਨਾਂ ਕਹਿਣ ਤੇ ਹੀ ਆਪਣਾ ਫਰਜ਼ ਬਣਦਾ ਤਾੜੀ ਲਾਉਣ ਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਐਡੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਆ, ਇਹ ਹਰੇਕ ਦੇ ਵੱਸ ਦੀ ਗੱਲ ਨਹੀਂ। ਜਿਹੜੀ ਇਹਨਾਂ ਨੇ ਅੱਜ ਨਿਭਾਇਆ ਤੇ ਜੋ ਦਿਖਾਇਆ ਹਨਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।
ਆਓ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਤਾ ਜੀ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸੰਗਰੂਰ ਦੇ ਗੁਰਮੇਲ ਸਿੰਘ ਘਰਾਚੋਂ, ਸਾਡਾ ਛੋਟਾ ਵੀਰ, ਸਾਡੇ ਪਿੰਡ ਦਾ ਦੋਹਤਾ, ਕਿਉਂਕਿ ਮਾਣ ਹੁੰਦਾ ਜਦੋਂ ਆਪਣਾ ਕੋਈ ਪੁੱਤ ਧੀ, ਆਪਣਾ ਕੋਈ ਦੋਹਤਾ, ਆਪਣਾ ਕੋਈ ਪੋਤਾ ਕਿਸੇ ਵੱਡੀ ਪੋਸਟ ਤੇ ਪਹੁੰਚਦਾ ਤੇ ਉੱਥੇ ਆ ਕੇ ਜਦੋਂ ਫਿਰ ਇਸ ਤਰ੍ਹਾਂ ਆਪਣੇ ਪਿੰਡ ਆਉਂਦੇ ਆ ਜਾਂ ਨਾਨਕਿਆਂ ਘਰ ਆਉਂਦੇ ਆ ਤਾਂ ਬਹੁਤ ਮਾਣ ਵੱਧਦਾ। ਰੁਝੇਵੇਂ ਬਹੁਤ ਹੁੰਦੇ ਨੇ। ਮੈਡਮ ਨੇ ਵੀ ਆਲੋ ਅਰਖ ਪਿੰਡ ਦੇ ਵਿੱਚ ਉੱਥੇ ਵੀ ਇਹਨਾਂ ਨੂੰ ਸੱਦਾ ਆਇਆ ਹੋਇਆ ਤੀਆਂ ਦਾ, ਕਿਉਂਕਿ ਗੁਰਮੇਲ ਬਾਈ ਜੀ ਨੂੰ ਤਾਂ ਕਹਿ ਕੇ ਸਾਰ ਦਿੰਦੇ ਨੇ ਵੀ ਇਹ ਤਾਂ ਕੁੜੀਆਂ ਦਾ ਪ੍ਰੋਗਰਾਮ ਹੈ, ਤੁਸੀਂ ਜਾਇਓ। ਤਾਂ ਫਿਰ ਇਹਨਾਂ ਨੇ ਡਿਊਟੀ ਹੈ ਜਿਹੜੀ ਨਿਭਾਉਣੀ ਹੁੰਦੀ ਹੈ, ਤਾਂ ਇਹ ਆਪਣੇ ਤੋਂ ਵਿਦਾ ਲੈਣਗੇ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕਿ ਸਾਡੀ ਤਾਂ ਛੋਟੀ ਭਰਜਾਈ ਵੀ ਹੈ ਤੇ ਇਸ ਕਰਕੇ ਇਹਨਾਂ ਨੇ ਬਹੁਤ ਆ ਕੇ ਇੱਥੇ ਮਾਣ ਵਧਾਇਆ। ਤੇ ਆਪਾਂ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ ਨਿਰਭੈ ਨੇ ਤੁਹਾਡਾ ਮਾਣ ਰੱਖਿਆ ਸਭ ਦਾ, ਆਪਾਂ ਵੀ ਇਹਨਾਂ ਦਾ ਮਾਣ ਹੈ ਜਿਹੜਾ ਰੱਖਣਾ, ਤਾਂ ਕਿ ਅਗਲੀ ਵਾਰ ਇਸ ਤੋਂ ਵੀ ਵੱਡੇ ਪੱਧਰ ਤੇ ਜਿਹੜੀਆਂ ਤੀਆਂ ਨੇ ਆਪਾਂ ਉਹ ਆਯੋਜਿਤ ਕਰੀਏ, ਜਿੰਨੀਆਂ ਵੀ ਧੀਆਂ ਭੈਣਾਂ ਨੇ ਸਾਰਿਆਂ ਨੂੰ ਬੁਲਾਈਏ ਤੇ ਇੱਕ ਪਤਾ ਲੱਗੇ ਪੂਰੇ ਪੰਜਾਬ ਦੇ ਵਿੱਚ ਵੀ ਜੇ ਤੀਆਂ ਲੱਗੀਆਂ ਨੇ ਤਾਂ ਪਿੰਡ ਖਨਾਲ ਕਲਾਂ ਦੇ ਵਿੱਚ ਲੱਗੀਆਂ ਨੇ। ਇੱਕ ਤੁਹਾਡਾ ਪਿੰਡ ਹੋਰ ਗੱਲ ਵਾਸਤੇ ਵੀ ਮਸ਼ਹੂਰ ਹੈ, ਤੁਹਾਨੂੰ ਪਤਾ ਹੈ? ਪਤਾ ਹੈ ਖਨਾਲ ਵਾਸੀਓ, ਪਤਾ ਤੁਹਾਡਾ ਪਿੰਡ ਇੱਕ ਪੂਰੇ ਪੰਜਾਬ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਪਿੰਡ ਹੈ। ਕਹਿੰਦੇ ਖਨਾਲ ਕਲਾਂ ਦੇ ਵਿੱਚੋਂ ਚਾਹੇ ਪੂਰੀ ਬਟਾਲੀਅਨ ਭਰ ਲਓ, ਇੰਨੇ ਜ਼ਿਆਦਾ ਫੌਜੀ ਵੀਰ ਨੇ ਇੱਥੇ ਜਿਹੜੇ ਦੇਸ਼ ਦੀਆਂ ਹੱਦਾਂ ਦੇ ਉੱਪਰ ਰਾਖੀ ਕਰਦੇ ਨੇ, ਕਿਉਂਕਿ ਉਹ ਵੀਰ ਜੇ ਰਾਤ ਨੂੰ ਜਾਗਦੇ ਨੇ ਤਾਂ ਆਪਾਂ ਸੌਂਦੇ ਹਾਂ, ਤਾਂ ਆਪਾਂ ਸੁੱਖ ਦੀ ਨੀਂਦ ਸੌਂਦੇ ਹਾਂ। ਉਹ ਸਾਡੇ ਬਾਰਡਰਾਂ ਤੇ ਖੜੇ ਰਾਖੀ ਕਰਦੇ ਨੇ ਤੇ ਇਹ ਸਿਹਰਾ ਖਨਾਲ ਪਿੰਡ ਦੇ ਹੱਥ ਆਇਆ ਕਿ ਇੱਥੋਂ ਦੇ ਸਭ ਤੋਂ ਵੱਡੇ ਜਿਹੜੇ ਜ਼ਿਆਦਾ ਫੌਜੀ ਵੀਰ ਇੱਥੋਂ ਦੇ ਨੇ, ਕਹਿੰਦੇ ਪੂਰੀ ਬਟਾਲੀਅਨ ਇੱਥੋਂ ਤਿਆਰ ਹੋ ਸਕਦੀ ਹੈ। ਤਾਂ ਅਗਲੀ ਵਾਰ ਨਾਲ ਨਾਲ ਇਹ ਰਿਕਾਰਡ ਦੇ ਇੱਕ ਹੋਰ ਰਿਕਾਰਡ ਬਣਾ ਦਿਓ ਕਿ ਜੇ ਤੀਆਂ ਲੱਗੀਆਂ ਨੇ ਤਾਂ ਪੂਰੇ ਪੰਜਾਬ ਦੇ ਵਿੱਚ ਖਨਾਲ ਕਲਾਂ ਦੇ ਵਿੱਚ ਲਾਵਾਂਗੇ ਅਸੀਂ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਸਾਡੇ ਆਏ ਹੋਏ ਮਹਿਮਾਨਾਂ ਦਾ। ਬਹੁਤ ਹੀ ਬਹੁਤ ਪਿਆਰ ਸਾਡੀਆਂ ਬੇਟੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਨੇ ਰੌਣਕਾਂ ਲਾਈਆਂ ਨੇ, ਸਾਡੇ ਬੱਚਿਆਂ ਵਰਗੀਆਂ ਨੇ, ਇਹਨਾਂ ਦਾ ਸਾਥ ਦੇਣਾ।
ਚੋਲਾ ਜੀ ਨੇ ਤੇਰੀ ਦੱਸ ਪਾਈਆ। ਓਏ ਜੱਗ ਦੇ ਵਿੱਚ ਵੜ ਤੂੰ ਪਾਉਣਗੀਆਂ, ਓਏ ਜੱਗ ਦੇ ਵਿੱਚ ਵੜ ਤੂੰ ਪਾਉਣਗੀਆਂ, ਓਏ ਜੱਗ ਦੇ ਵਿੱਚ ਵੜ ਤੂੰ ਪਾਉਣਗੀਆਂ।
ਖੜਦਾ ਮੈਂ ਤਾਂ ਗੁੱਟੀ ਨਹੀਂ ਜਾਂਦੀ, ਖੜਦਾ ਮੈਂ ਤੋਂ ਗੁੱਟੀ ਨਹੀਂ ਜਾਂਦੀ, ਤੋਲੇ ਦੇ ਪੱਟੇ ਮੇਰੇ ਉੱਡੇ ਡੋਰੀਆਂ, ਪਹਿਲਾਂ ਵਾਲੇ ਪਹਿਲਾਂ ਵਾਲੇ ਕਰਦੇ ਮੇਰੇ ਉੱਡੇ ਡੋਰੀਆਂ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲੇ ਕਾਰ ਚ ਭਰ ਕੇ। ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇ ਮੁੰਡਿਆ।
ਪਾਲੀ ਸਿੰਘ ਸਨ ਆਫ ਗੁਰਬਖਸ਼ ਸਿੰਘ ਗੋਕਲਪੱਤੀ, ਉਹਨਾਂ ਦੀਆਂ ਦੋ ਬੇਟੀਆਂ ਛੋਟੀਆਂ।
ਮੈਂ ਕੁੜੀਆਂ ਤੋਂ ਦੁੱਖਾਂ ਰੋਲੇ ਵੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ, ਜੱਟੀਏ ਤੇ ਰਬਕਾ ਚੜਨਾ ਬਰਾਬਰ ਬੋਲੇ।
ਅਸਾਂ ਤਾਂ ਮਾਹੀਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ। ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਸਨ ਚਲਾਉਣਾ। ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ। ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ। ਰੱਖਣਾ ਤਾਂ ਤੇਰੀ ਮਰਜ਼ੀ। ਤੀਆਂ ਜ਼ੋਰ ਲੱਗੀਆਂ, ਜ਼ੋਰਾ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰਾ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ।
ਧੰਨਵਾਦ ਹੈ ਬੇਟੀ ਦਾ। ਇਹਨੇ ਨਾ ਪੰਜਾਬੀ ਦੋ ਮੂਵੀ ਜਿਹਦੀਆਂ ਕਲੀਅਰ ਹੋਈਆਂ ਨੇ, ਪਾਸ ਹੋਈਆਂ ਨੇ, ਤਾੜੀ ਮਾਰ ਦਿਓ। ਦੋ ਪੰਜਾਬੀ ਮੂਵੀਆਂ ਤਿਆਰ ਕਰੀਆਂ ਨੇ ਬੇਟੀ ਨੇ। ਮੈਂ ਹੁਣ ਬੇਨਤੀ